ਦਲਜੀਤ ਸਿੰਘ ਜੀ, NATO ਵੱਲੋਂ ਇੱਕ ਵੱਡਾ ਕਦਮ ਚੁੱਕਿਆ ਗਿਆ। NATO ਵੱਲੋਂ ਅਮਰੀਕਾ ਪਹੁੰਚ ਕੇ India, ਚਾਈਨਾ ਅਤੇ ਬ੍ਰਾਜ਼ੀਲ ਨੂੰ ਸਿੱਧੇ ਤੌਰ ਉੱਤੇ ਚੇਤਾਵਨੀ ਦਿੱਤੀ ਹੈ ਕਿ ਉਹ ਹੁਣ ਰਸ਼ੀਆ ਤੋਂ ਦੂਰ ਰਹਿਣ, ਨਹੀਂ ਤਾਂ ਅੰਜਾਮ ਭੁਗਤਣੇ ਪੈ ਜਾਣਗੇ। ਕਿਵੇਂ ਦੇਖਦੇ ਹੋ NATO ਦੀ ਇਸ ਧਮਕੀ ਨੂੰ ਤੁਸੀਂ?
ਜੀ ਬਿਲਕੁਲ ਬਿਲਕੁਲ, NATO ਚੀਫ ਜਿਹੜੇ ਮਾਰਕ ਨੇ, ਉਹਨਾਂ ਨੇ ਅਮਰੀਕਾ ਪਹੁੰਚ ਕੇ ਇੱਕ ਸਟੇਟਮੈਂਟ ਦਿੱਤੀ ਹੈ ਤੇ ਇਹ ਸਟੇਟਮੈਂਟ ਬਹੁਤ ਕਰੜੀ ਹੈ। ਸਟੇਟਮੈਂਟ ਤੇ ਜਾਣ ਤੋਂ ਪਹਿਲਾਂ ਆਪਾਂ ਭਾਰਤ ਦੇ ਫੋਰਨ ਮਿਨਿਸਟਰ ਜੈ ਸ਼ੰਕਰ ਹੋਰੀ, ਉਹਨਾਂ ਦੇ ਬਿਆਨ ਦੀ ਗੱਲ ਕਰ ਲੈਂਦੇ ਹਾਂ। ਅੱਜ ਤੋਂ ਤਕਰੀਬਨ ਛੇ ਕੁ ਮਹੀਨੇ ਪਹਿਲਾਂ ਜੈ ਸ਼ੰਕਰ ਹੋਰਾਂ ਦਾ ਇੱਕ ਬਿਆਨ ਆਉਂਦਾ ਹੈ ਕਿ ਭਾਰਤ ਵਾਲੇ ਪਾਸੇ ਨੂੰ ਅਗਲੇ ਦੋ ਸਾਲਾਂ 'ਚ ਕੁਝ ਵੱਡਾ ਆਉਣ ਵਾਲਾ ਹੈ। ਸੋ ਕਿਤੇ ਨਾ ਕਿਤੇ ਲੱਗਦਾ ਹੈ ਵੀ ਜੋ ਹੁਣ ਇੱਕ ਜਾਲ, ਇੱਕ ਤਾਣਾ ਬੁਣਾ ਜਿਹੜਾ ਹੈਗਾ ਉਹ ਬੁਣਿਆ ਜਾ ਰਿਹਾ, ਇਹਦੇ ਵਿੱਚ India ਕਿਤੇ ਨਾ ਕਿਤੇ ਅੱਗੇ ਜਾ ਕੇ ਮੁਸੀਬਤ ਦੇ ਵਿੱਚ ਫਸ ਸਕਦਾ ਹੈ। ਤੁਸੀਂ ਦੇਖੋ, ਸਮੇਂ-ਸਮੇਂ ਦੇ ਉੱਤੇ India ਦੇ ਖਿਲਾਫ ਇੱਕ ਇੱਕ ਸਾਰਾ ਹੀ ਵੈਸਟ ਆਪਾਂ ਕਹੀਏ ਵੀ ਇਸ ਵੇਲੇ India ਦੇ ਖਿਲਾਫ ਹੋਇਆ ਹੋਇਆ ਨਜ਼ਰ ਤੁਹਾਨੂੰ ਆ ਰਿਹਾ। ਪਿਛਲੇ ਦਿਨੀ ਇੱਕ UK ਦੇ ਵਿੱਚ ਆਰਟੀਕਲ ਛਪਦਾ ਹੈ। ਆਰਟੀਕਲ ਦੀ ਹੈਡਿੰਗ ਜਿਹੜੀ ਸੀ ਨਾ, ਉਹ ਦੇਖਣ ਵਾਲੀ ਸੀ, ਪੜ੍ਹਨ ਵਾਲੀ ਸੀ ਤੇ ਸੋਚਣ ਵਾਲੀ ਸੀ। ਅਸਲ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਵੀ UK India ਦੀ ਇੱਕ ਦੋਸਤੀ ਮੰਨੀ ਜਾਂਦੀ ਹੈ, ਐਲਾਈਜ਼ ਨੇ, ਇੱਕ ਦੂਸਰੇ ਦੇ ਨਾਲ ਇਹਨਾਂ ਦੀ ਗੱਲਬਾਤ ਬੜੀ ਸਾਂਝੀ ਹੈਗੀ ਹੈ, ਇੱਕ ਦੂਸਰੇ ਨੂੰ ਅਫੀਸ਼ੀਅਲਸ ਮਿਲਦੇ ਨੇ, ਆਉਂਦੇ ਜਾਂਦੇ ਆ, ਗੱਲਬਾਤ ਹੁੰਦੀ ਰਹਿੰਦੀ ਹੈ। ਪਰ ਉਹ ਜਿਹੜਾ ਆਰਟੀਕਲ ਸੀ, ਉਹਦੇ ਵਿੱਚ ਇਹ ਲਿਖਿਆ ਹੋਇਆ ਸੀ ਵੀ India ਜਿਹੜਾ ਹੈਗਾ ਉਹ ਵੈਸਟ ਦਾ, ਖਾਸ ਤੌਰ ਤੇ ਲਿਖਿਆ ਸੀ ਫਾਈਵ ਆਈਜ਼ ਯੂਰਪ ਦਾ, ਉਹ ਦੁਸ਼ਮਣ ਹੈ, ਦੁਸ਼ਮਣ ਹੈ। ਤੇ ਉਹਨਾਂ ਨੇ ਅੱਗੇ ਜਾ ਕੇ ਲਿਖਿਆ ਵੀ ਇਹ ਨਿਊਟਰਲ ਵੀ ਨਹੀਂ ਹੈ। ਇੱਕ ਤਾਂ ਨਿਊਟਰਲ ਕਿਹਾ ਜਾਂਦਾ ਨਾ, ਕਿਉਂਕਿ ਭਾਰਤ ਆਪਣੇ ਆਪ ਨੂੰ ਨਿਊਟਰਲ ਕਹਿੰਦਾ ਕਿ ਇੱਕ ਪਾਸੇ ਰਸ਼ੀਆ ਦੇ ਪਾਲੇ ਦੇ ਵਿੱਚ ਭੁਗਤਣਾ, ਦੂਸਰੇ ਪਾਸੇ ਵੈਸਟ ਦੇ ਵਿੱਚ ਵੀ ਜਾ ਕੇ ਜੱਫੀਆਂ ਪਾਉਣੀਆਂ, ਤੇ India ਕਹਿੰਦਾ ਅਸੀਂ ਨਿਊਟਰਲ ਹਾਂ, ਇਹ ਤੁਹਾਡੀ ਲੜਾਈ ਹੋ ਸਕਦੀ ਹੈ, ਸਾਡੀ ਰਸ਼ੀਆ ਨਾਲ ਵੀ ਨਹੀਂ ਹੈਗੀ ਤੇ ਨਾ ਅਮਰੀਕਾ ਦੇ ਨਾਲ ਹੈ, ਫਾਈਵ ਆਈਜ਼ ਦੇ ਨਾਲ ਹੈ। ਪਰ ਉਹ ਆਰਟੀਕਲ ਦੀ ਹੈਡਿੰਗ ਸੀ ਨਾ ਜਿਹੜੀ ਗਾਰਡੀਅਨ ਦੇ ਵਿੱਚ ਛਪਿਆ ਉਹ ਆਰਟੀਕਲ ਹੈ, ਬੜੀ ਅਹਿਮੀਅਤ ਰੱਖਦਾ ਹੈ ਇਸ ਅੱਜ ਦੇ ਮਾਹੌਲ ਦੇ ਵਿੱਚ। ਉਹਦਾ ਜਿਹੜਾ ਮੈਂ ਟਾਈਟਲ ਤੁਹਾਨੂੰ ਦੁਬਾਰਾ ਦੱਸ ਦਿੰਦਾ, ਉਹਨਾਂ ਨੇ ਕਿਹਾ ਸੀ ਭਾਰਤ ਵੈਸਟ ਦਾ, ਇੰਗਲੈਂਡ ਦਾ, ਫਾਈਵ ਆਈਜ਼ ਦਾ ਜਿਹੜਾ ਹੈਗਾ ਉਹ ਦੁਸ਼ਮਣ ਹੈ, ਤੇ ਥੱਲੇ ਜਾ ਕੇ ਉਹ ਲਿਖਦੇ ਨੇ ਵੀ ਇਹ ਨਿਊਟਰਲ ਵੀ ਨਹੀਂ ਹੈਗਾ। ਸੋ ਇਹ ਬੜੀ ਵੱਡੀ ਸਟੇਟਮੈਂਟ ਹੈਗੀ ਹੈ। ਤੇ ਉਹਨਾਂ ਨੇ ਕਿਹਾ ਸੀ, ਥੱਲੇ ਅੱਗੇ ਜਾ ਕੇ ਕਿਹਾ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੈਸਟ ਵੀ ਉਸੇ ਤਰੀਕੇ ਦੇ ਨਾਲ ਟਰੀਟ ਕਰੇਗਾ ਭਾਰਤ ਨੂੰ ਜਿਸ ਤਰੀਕੇ ਨਾਲ ਅੱਜ ਭਾਰਤ ਚੱਲਦਾ ਪਿਆ ਦੋ ਦੋ ਦੋਹਰੀ ਨੀਤੀ ਰੱਖ ਕੇ। ਅੱਛਾ, ਉਹ ਗੱਲ ਹੋ ਗਈ। ਹੁਣ NATO ਚੀਫ, ਸੋ NATO ਜਿਹੜਾ ਹੈਗਾ ਇੱਕ ਮਿਲਟਰੀ ਸਟਰਕਚਰ ਹੈ। ਵੱਖ-ਵੱਖ ਥਾਵਾਂ ਦੇ ਉੱਤੇ ਜਿੱਥੇ ਕਨਫਲਿਕਟ ਚੱਲਦੇ ਨੇ ਵਰਲਡ ਦੇ ਵਿੱਚ, NATO ਭੇਜੀ ਜਾਂਦੀ ਹੈ, ਫੌਜ ਭੇਜੀ ਜਾਂਦੀ ਹੈ NATO ਦੀ, ਸੋ ਉਹਦਾ ਹਿੱਸਾ ਬਣਦੇ ਨੇ, ਮੁਲਕ ਬਣਦੇ ਆ। ਫਿਰ ਉਹ NATO ਕੀ ਕਰਦੀ ਹੈ, ਉਸ ਮੁਲਕ ਚੋਂ ਜਿਹੜਾ NATO ਦਾ ਹਿੱਸਾ ਬਣ ਜਾਂਦਾ, ਉਹਦੇ ਵਿੱਚੋਂ ਮਿਲਟਰੀ ਮਦਦ ਲੈਂਦੀ ਹੈ ਤੇ ਉਹਨਾਂ ਦੇ ਫੌਜੀ ਜਿਹੜੇ ਨੇ ਉਹ NATO ਦੇ ਨਾਲ ਆ ਕੇ ਖੜਦੇ ਨੇ ਤੇ ਫਿਰ ਉਹ NATO ਫੌਜਾਂ ਦਾ ਰੂਪ ਧਾਰਨ ਕਰ ਲੈਂਦੇ ਆ। ਅੱਛਾ, ਹੁਣ NATO ਜਿਹੜਾ ਮਿਲਟਰੀ ਸਟਰਕਚਰ ਹੋਣ ਦੇ ਬਾਵਜੂਦ ਉਹਨਾਂ ਦਾ ਜਿਹੜਾ ਚੀਫ ਹੈਗੇ ਆ ਮਾਰਕ, ਉਹਨਾਂ ਦਾ ਸਰਨੇਮ ਮੈਨੂੰ ਜਿਹੜਾ ਹੈਗਾ ਉਹ ਖਿਆਲ ਦੇ ਵਿੱਚ ਨਹੀਂ ਆ ਰਿਹਾ, ਸੋ ਉਹ ਅਮਰੀਕਾ ਜਾਂਦੇ ਨੇ, ਅਮਰੀਕਾ ਜਾ ਕੇ ਕਰੜੀ ਸਟੇਟਮੈਂਟ ਦਿੰਦੇ ਨੇ ਕਿ ਭਾਈ ਮੈਂ ਵਾਰਨ ਕਰਨਾ ਚਾਹੁੰਦਾ India, ਬ੍ਰਾਜ਼ੀਲ ਅਤੇ ਚਾਈਨਾ ਨੂੰ ਕਿ ਜੇ ਉਹ ਰਸ਼ੀਆ ਨੂੰ ਫੋਨ ਕਾਲਸ ਕਰਕੇ, ਰਸ਼ੀਆ ਦੇ ਪੁਤੀਨ ਨੂੰ ਫੋਨ ਕਾਲਸ ਕਰਕੇ ਜੰਗ ਲਈ ਪੀਸ ਦੇ ਲਈ ਨਹੀਂ ਕਹਿੰਦੇ, ਜਿਹੜਾ ਯੂਕਰੇਨ ਦੇ ਵਿੱਚ ਜੰਗ ਲੱਗਾ ਹੋਇਆ, ਜੰਗ ਦੇ ਵਿੱਚ ਪੀਸ ਲਈ ਨਹੀਂ ਮਨਾਉਂਦੇ, ਤਾਂ ਤੁਹਾਡੇ ਲਈ ਵੱਡੀਆਂ ਸੈਂਕਸ਼ਨ ਜਿਹੜੀਆਂ ਨੇ ਉਹ ਤਿਆਰ ਖੜੀਆਂ ਹੋਈਆਂ। ਮਤਲਬ ਤੁਸੀਂ ਦੇਖੋ, ਮੈਂ ਜਿਹੜੀ ਗੱਲ ਕਹੀ ਪਹਿਲਾਂ ਕਿ ਮਿਲਟਰੀ ਸਟਰਕਚਰ ਹੈ, ਸੈਂਕਸ਼ਨਸ ਤਾਂ ਲਾਉਣੀਆਂ ਅਮਰੀਕਾ ਲਾਵੇ ਜਾਂ ਕੋਈ ਹੋਰ ਮੁਲਕ ਲਾਵੇ। ਹੁਣ NATO ਜਿਹੜੀਆਂ ਸੈਂਕਸ਼ਨਸ ਲਾਏਗਾ ਤੇ ਉਹ ਮਿਲਟਰੀ ਦੇ ਆਧਾਰ ਤੇ ਹੀ ਹੋਣਗੀਆਂ ਨਾ ਫਿਰ। ਮਤਲਬ ਕਿ ਕਿਤੇ ਨਾ ਕਿਤੇ ਮਿਲਟਰੀ ਦਾ ਪ੍ਰਭਾਵ ਛੱਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇ ਇਹ ਸਟੇਟਮੈਂਟ ਹੈਗੀ ਹੈ ਡੋਨਲਡ ਟਰੰਪ ਵੱਲੋਂ ਦਿੱਤੀ ਗਈ NATO ਚੀਫ ਨੂੰ ਕਿ ਤੂੰ ਇਹ ਸਟੇਟਮੈਂਟ ਦੇ ਤੇ ਸੈਂਕਸ਼ਨਸ ਜਿਹੜੀਆਂ ਅਸੀਂ ਲਾਵਾਂਗੇ, ਫਿਰ ਉਹ ਜਿਹੜੀਆਂ ਸੈਂਕਸ਼ਨਸ ਨੇ ਉਹ ਵਪਾਰ ਦੇ ਸੰਬੰਧਿਤ ਹੋ ਸਕਦੀਆਂ ਨੇ। ਪਰ NATO ਚੀਫ, ਜਿਵੇਂ ਮੈਂ ਬਾਰ-ਬਾਰ ਕਹੀ ਜਾਂਦਾ ਕਿ ਮਿਲਟਰੀ ਸਟਰਕਚਰ ਹੈ, ਤੇ ਉਹਦਾ ਇਹ ਬਣਦਾ ਬਿਆਨ ਜਿਹੜਾ ਹੈਗਾ ਇਹ ਕਿਤੇ ਨਾ ਕਿਤੇ ਇਸ਼ਾਰਾ ਕਰਦਾ ਕਿ ਕੋਈ ਮਿਲਟਰੀ ਐਕਸ਼ਨ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਮੁਲਕਾਂ ਦੇ ਖਿਲਾਫ ਵੀ ਹੋ ਸਕਦਾ। ਵਾਰਨ ਕੀਤਾ ਗਿਆ India ਨੂੰ, ਬ੍ਰਾਜ਼ੀਲ ਨੂੰ ਤੇ ਚਾਈਨਾ ਨੂੰ। ਇੱਥੇ ਇੱਕ ਗੱਲ ਹੋਰ ਨੋਟ ਕਰਨ ਵਾਲੀ ਹੈ ਕਿ ਇਹ ਤਿੰਨੇ ਮੁਲਕ ਬ੍ਰਿਕਸ ਦਾ ਹਿੱਸਾ ਨੇ, ਜਿਹੜੀ ਬ੍ਰਿਕਸ ਬਣਾਈ ਜਾ ਰਹੀ ਹੈ।
ਵੱਡਾ ਸਵਾਲ ਹੈ, ਇੱਕ ਵੱਡਾ ਸਵਾਲ ਹੈ ਤੁਹਾਡੇ ਵੱਲੋਂ ਇੱਕ, ਜੋ ਤੁਸੀਂ ਹੁਣ ਗੱਲ ਕੀਤੀ ਹੈ ਕਿ ਤੁਸੀਂ ਕਿਹਾ ਕਿ ਫੌਜੀ ਕਹ ਲਓ ਕਿ ਮਿਲਟਰੀ ਕਹ ਲਓ ਕਿ ਇਹ NATO ਇੱਕ ਮਿਲਟਰੀ ਸਟਰਕਚਰ ਹੈ, ਪਰ ਉਹ ਭਾਰਤ ਨੂੰ ਤੇ ਚਾਈਨਾ ਨੂੰ ਤੇ ਬ੍ਰਾਜ਼ੀਲ ਨੂੰ ਕਹਿ ਰਹੇ ਨੇ ਕਿ ਵਾਰ ਰੁਕਵਾਈ ਜਾਵੇ।
ਜੀ ਜੀ ਹੂੰ
ਜੇ ਇੱਕ ਪਾਸੇ ਵਾਰ ਰੁਕਵਾਉਣ ਦੀ ਗੱਲ ਹੈ, ਫਿਰ ਤੁਹਾਨੂੰ ਲੱਗਦਾ ਕਿ ਉਹ ਤਾਂ ਪਹਿਲਾਂ ਹੀ ਚਾਹੁੰਦੇ ਨੇ ਕਿ ਰਸ਼ੀਆ ਵੱਲੋਂ ਵਾਰ ਰੁਕ ਜਾਵੇ, ਯਾਨੀ ਕਿ ਇੱਕ ਤਰੀਕੇ ਨਾਲ ਆਪ ਹੀ ਉਹ ਵਾਰ ਰੁਕਵਾਉਣਾ ਚਾਹੁੰਦੇ ਨੇ, ਤੇ ਫਿਰ ਉਹ ਕਿਹੜੇ ਪਾਸੋਂ ਫਿਰ ਭਾਰਤ, ਚਾਈਨਾ ਤੇ ਬ੍ਰਾਜ਼ੀਲ ਦੇ ਨਾਲ ਫਿਰ ਮਿਲਟਰੀ ਐਕਸ਼ਨ ਵਿੱਚ ਆ ਸਕਦੇ ਨੇ ਉਹ?
ਹੂੰ ਜੀ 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 ਪਤਾ ਕੀ ਹੁੰਦਾ ਹੈ, ਜਿਹੜੇ ਅਹ, ਕਿਸੇ ਜਿੱਦਾਂ ਹੁਣ ਅਮਰੀਕਾ ਦੀ ਆਪਾਂ ਗੱਲ ਕਰਦੇ ਹਾਂ, ਜੋ ਉਹਨਾਂ ਦੇ ਹਿੱਤ ਵਿੱਚ ਜਾਂਦੀਆਂ ਗੱਲਾਂ ਹੁੰਦੀਆਂ, ਜਿਹੜੀ ਹਿੱਤ ਵਿੱਚ ਜਾਂਦੀ ਵਾਰ ਹੁੰਦੀ ਹੈ ਵੀ ਕਿਸੇ ਕਿਸੇ ਮੁਲਕਾਂ ਦੀ ਆਪਸ 'ਚ ਜੰਗ ਲੱਗੀ ਹੈ, ਉਹਦਾ ਫਾਇਦਾ ਅਮਰੀਕਾ ਨੂੰ ਹੋ ਰਿਹਾ ਹੋਵੇ ਕਿ ਉਹ ਹਥਿਆਰਾਂ ਦੇ ਕਰਕੇ ਹੋ ਰਿਹਾ ਜਾਂ ਉਹ ਉਹ ਜੀਓਪੋਲੀਟੀਕਲੀ ਮਤਲਬ ਕਿ ਉਹਦੇ ਕਈ ਹੋਰ ਫਾਇਦੇ ਹੋ ਸਕਦੇ ਨੇ, ਫਿਰ ਤਾਂ ਉਹ ਜੰਗ ਚੱਲਦੀ ਰਹਿਣ ਦਿੰਦੇ ਆ ਵੀ ਚੱਲੀ ਜਾਓ, ਲੜੀ ਜਾਓ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਜਿੱਦਾਂ ਉਹਨਾਂ ਨੇ ਭਾਰਤ ਤੇ ਪਾਕਿਸਤਾਨ ਬਾਰੇ ਗੱਲ ਕਹੀ ਸੀ ਕਿ ਲੜੀ ਜਾਓ, ਸਾਨੂੰ ਕੋਈ ਚੱਕਰ ਨਹੀਂ ਹੈਗਾ, ਹਨਾ। ਪਰ ਉਸ ਤੋਂ ਬਾਅਦ ਉਹਨਾਂ ਨੇ ਜੰਗ ਰੁਕਵਾਈ ਵੀ। ਜੰਗ ਰੁਕਵਾਉਣ ਦਾ ਕਾਰਨ ਵੀ ਡੋਨਲਡ ਟਰੰਪ ਨੇ ਇਹ ਦੱਸਿਆ ਕਿ ਨਿਊਕਲੀਅਰ ਬੰਬਾਂ ਤੱਕ ਗੱਲ ਪਹੁੰਚ ਗਈ ਸੀ, ਇਸ ਕਰਕੇ ਮੈਨੂੰ ਵਿੱਚ ਪੈਣਾ ਪਿਆ। ਹੁਣ ਜਿਹੜੀ ਤੁਸੀਂ ਗੱਲ ਕਹਿੰਦੇ ਹੋ ਭਈ ਉਹ ਜੰਗ ਜਿਹੜੀ ਹੈ ਉਹ ਰੁਕਵਾਉਣੀ ਇਸ ਵੇਲੇ ਸਮੇਂ ਦੀ ਮੁੱਖ ਲੋੜ ਹੈਗੀ ਹੈ, ਕਿਉਂਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਵੀ ਜਿਹੜੀ ਇਹ ਜੰਗ ਲੱਗੀ ਹੈ ਕਿਉਂ ਲੱਗੀ ਹੈ, ਯੂਕਰੇਨ ਰਸ਼ੀਆ ਦੀ ਜੰਗ ਕਿਉਂ ਲੱਗੀ ਹੈ। ਯੂਕਰੇਨ NATO ਦਾ ਹਿੱਸਾ ਬਣਨ ਲਈ ਜਿਹੜਾ ਤਿਆਰ ਹੋਇਆ, NATO ਨੇ ਕਿਹਾ ਵੀ ਅਸੀਂ ਯੂਕਰੇਨ ਨੂੰ ਜਿਹੜਾ ਆਪਣਾ ਹਿੱਸਾ ਬਣਾਉਣ ਜਾ ਰਹੇ ਹਾਂ, ਵੀ ਉਹ ਉਹ NATO ਚ ਰਲ ਜਾਏਗਾ। ਸੋ ਉਸ ਵੇਲੇ ਰਸ਼ੀਆ ਨੂੰ ਪੀੜ ਹੋਈ ਕਿ ਬਿਲਕੁਲ ਸਾਡੀ ਕੰਧ ਦੇ ਨਾਲ ਕੰਧ ਲੱਗਦੀ ਹੈ ਤੇ ਸਾਡੇ NATO ਜਿਹੜੀ ਉਹ ਤੇ ਆ ਕੇ ਗੁਆਂਢ 'ਚ ਬਹਿ ਜਾਏਗੀ ਜੇ ਯੂਕਰੇਨ NATO ਦਾ ਹਿੱਸਾ ਬਣ ਜਾਂਦਾ। ਤੇ ਪੁਤਿਨ ਨੇ, ਰਸ਼ੀਆ ਨੇ ਕਿਹਾ ਯੂਕਰੇਨ ਨੂੰ ਵੀ ਤੂੰ NATO ਦਾ ਹਿੱਸਾ ਨਹੀਂ ਬਣਨਾ, ਪਰ ਯੂਕਰੇਨ ਨੇ ਕਿਹਾ ਵੀ ਅਸੀਂ ਬਣਾਂਗੇ। ਸੋ ਉਹ ਉਹ ਇਸ ਗੱਲੋਂ ਜਿਹੜੀ ਹੈਗੀ ਆ ਉਹਨਾਂ ਦੀ ਲੜਾਈ ਸ਼ੁਰੂ ਹੋਈ ਸੀ। ਸੋ NATO ਜਿਹੜੀ ਹੈ ਉਹ ਕਿਤੇ ਨਾ ਕਿਤੇ ਝੁਕਾਅ ਰੱਖਦੀ ਹੈ ਯੂਕਰੇਨ ਵਾਲੇ ਪਾਸੇ। ਤੇ ਦੂਜੀ ਵੱਡੀ ਗੱਲ ਇਹ ਹੈ ਵੀ ਯੂਕਰੇਨ ਦੇ ਵਿੱਚ ਤਬਾਹੀ ਵੀ ਬੜੇ ਵੱਡੇ ਪੱਧਰ ਤੇ ਹੋ ਰਹੀ ਹੈ। ਹੁਣ ਹਮਲੇ ਪਹਿਲਾਂ ਨਾਲੋਂ ਵੀ ਤੇਜ਼ ਹੋ ਚੁੱਕੇ ਨੇ, ਇਸ ਕਰਕੇ ਲੋਕ ਮਰ ਰਹੇ ਆ, ਫੌਜੀ ਮਰ ਰਹੇ ਆ, ਮਤਲਬ ਕਿ ਯੂਕਰੇਨ ਦਾ ਮਾੜਾ ਹਾਲ ਹੋ ਰਿਹਾ। ਇਹਦੇ ਵਿੱਚ ਇੱਕ ਹੋਰ ਗੱਲ ਤੁਹਾਨੂੰ ਦੱਸਣੀ ਚਾਹਾਂਗਾ, ਕਿਉਂਕਿ ਬਹੁਤ ਸਾਰੀਆਂ ਗੱਲਾਂ ਆਪਾਂ ਵਿਸਰ ਜਾਂਦੇ, ਭੁੱਲ ਜਾਂਦੇ ਆ।
ਯੂਕਰੇਨ ਤੇ ਜਿਹੜਾ ਯੂ ਐਸ ਏ ਆ, ਉਹਨਾਂ ਦੀ ਡੀਲ ਵੀ ਹੋਈ ਆ ਇੱਕ। ਉਹਨਾਂ ਦੇ ਜਿਹੜੇ ਉੱਥੇ ਕੀਮਤੀ ਜਿਹੜੀਆਂ ਉਹਨਾਂ ਦੀਆਂ ਆਪਾਂ ਕਹੀਏ ਵੀ ਮੈਟਲਸ ਜਾਂ ਹੋਰ ਜਿਹੜੇ ਉੱਥੇ ਸਮਾਨ ਲੱਭਿਆ, ਉਹ ਉਹਦੇ ਆਧਾਰ ਦੇ ਉੱਤੇ ਇੱਕ ਡੀਲ ਹੋਈ ਹੈ। ਉਹ ਅਮਰੀਕਾ ਨੇ ਕਿਹਾ ਕਿ ਅਸੀਂ ਤੁਹਾਡੇ ਉਹਨਾਂ ਖੇਤਰਾਂ ਦੇ ਵਿੱਚ ਆ ਕੇ ਜਿਹੜੀ ਖੋਜ ਕਰਾਂਗੇ ਤੇ ਉਹ ਜਿਹੜਾ ਸਮਾਨ ਹੈਗਾ ਉਹਦੀ ਆਪਾਂ ਵਰਤੋਂ ਕਰਾਂਗੇ, ਬੇਸ਼ੱਕ ਤੁਹਾਨੂੰ ਉਹਦਾ ਪੈਸਾ ਵੀ ਦਿੱਤਾ ਜਾਏਗਾ। ਸੋ ਕੁਝ ਖਾਨਾਂ ਲੱਭੀਆਂ ਨੇ, ਕੁਝ ਮੈਟਲਸ, ਕੁਝ ਜ਼ਰੂਰੀ ਸਮਾਨ ਹੈ ਨਾ। ਸੋ ਉਹ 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 ਇੱਕ ਡੀਲ ਹੋ ਚੁੱਕੀ ਹੈ। ਇਹਦਾ ਮਤਲਬ ਕਹਿਣ ਦਾ ਇਹੀ ਹੈ ਵੀ ਯੂਕਰੇਨ ਨੂੰ ਉਹ ਪ੍ਰੋਟੈਕਟ ਕਰਨਾ ਚਾਹੁੰਦੇ ਆ, ਕਿਉਂਕਿ ਇੱਕ ਤਾਂ ਡੀਲ ਹੈ, ਇੱਕ ਉਹ ਯੂਰਪੀਅਨ ਯੂਨੀਅਨ ਦਾ ਹਿੱਸਾ ਹੈਗਾ, ਠੀਕ ਹੈ, ਤੇ ਇੱਕ NATO ਦਾ ਹਿੱਸਾ ਬਣਨਾ ਚਾਹੁੰਦਾ। ਸੋ ਇਸ ਕਰਕੇ ਉਹ ਚਾਹੁੰਦੇ ਨੇ ਵੀ ਯੂਕਰੇਨ ਨੂੰ ਜਿਹੜਾ ਹੈਗਾ ਸਪੋਰਟ ਕੀਤੀ ਜਾਵੇ, ਇਹਨੂੰ ਬਚਾਇਆ ਜਾ ਸਕੇ, ਹਨਾ। ਤੁਸੀਂ ਦੇਖੋ ਵੀ ਜ਼ੈਲੈਂਸਕੀ ਜਦੋਂ ਜਾਂਦਾ ਅਮਰੀਕਾ ਦੇ ਵਿੱਚ ਤੇ ਉਹਦੀ ਸਾਹਮਣੇ ਬਿਠਾ ਕੇ ਭਾਵੇਂ ਲਾਪਾ ਕੀਤੀ ਗਈ ਹੈ ਨਾ, ਉਹ ਕਿਹੜੀ ਬੇਇੱਜ਼ਤੀ ਵਾਲੀ ਗੱਲ ਸੀ, ਲੋਕੀ ਗੱਲਾਂ ਕਰਦੇ ਸੀ, ਛੋਟੇ ਛੋਟੇ ਆਮ ਲੋਕਾਂ ਤੱਕ ਵੀ ਉਹ ਵੀਡੀਓ ਪਹੁੰਚੀ ਤੇ ਉਹਨਾਂ ਨੇ ਕਿਹਾ ਵੀ ਦੇਖੋ ਯਾਰ ਕਿੰਨਾ ਮਾੜਾ ਹਾਲ ਕੀਤਾ ਜ਼ੈਲੈਂਸਕੀ ਦਾ ਬੁਲਾ ਕੇ। ਪਰ ਉਸ ਤੋਂ ਬਾਅਦ ਫੇਰ ਵੀ ਉਹਨਾਂ ਦੇ ਨਾਲ ਹਥਿਆਰ ਹਜੇ ਵੀ ਜਾ ਰਹੇ ਨੇ। ਸੋ ਕਹਿਣ ਦਾ ਮਤਲਬ ਇਹ ਹੈ ਵੀ NATO ਵੀ ਚਾਹੁੰਦੀ ਹੈ ਤੇ ਜਿਹੜਾ ਅਮਰੀਕਾ ਹੈਗਾ ਉਹ ਇਹ ਚਾਹੁੰਦਾ ਵੀ ਜੰਗ ਰੁਕ ਜਾਵੇ। ਇਸ ਕਰਕੇ ਉਹਨਾਂ ਨੇ ਕਿਹਾ ਵੀ ਜਿਹੜੇ ਰਸ਼ੀਆ ਦੇ ਐਲਾਈਜ਼ ਹੈਗੇ ਨੇ, India, ਬ੍ਰਾਜ਼ੀਲ ਤੇ ਚਾਈਨਾ, ਇਹਨਾਂ ਤਿੰਨਾਂ ਨੂੰ ਕਿਹਾ ਕਿ ਭਾਈ ਲਾਓ ਪੁਤਿਨ ਨੂੰ ਕਾਲ ਤੇ ਉਹਨੂੰ ਕਹੋ ਵੀ ਜੰਗ ਰੋਕੇ, ਅਦਰਵਾਈਜ਼ ਫਿਰ ਸਿੱਟਿਆਂ ਦੇ ਲਈ ਤਿਆਰ ਰਹੋ। ਹੁਣ ਇਹਦੇ ਵਿੱਚ ਭਾਰਤ ਹੋਰ ਕਸੂਤੀ ਸਥਿਤੀ ਦੇ ਵਿੱਚ ਫਸ ਗਿਆ, ਕਿਉਂਕਿ ਹੁਣ ਭਾਰਤ ਤਾਂ ਇਦਾਂ ਕਰ ਨਹੀਂ ਸਕਦਾ। ਭਾਰਤ ਦੀ ਗੱਲ ਮੰਨਣੀ ਵੀ ਨਹੀਂ ਚੀਨ ਨੇ, ਮਾਫ ਕਰਨਾ ਰਸ਼ੀਆ ਨੇ, ਕਿ ਇੰਨਾ ਦਮ ਹੋਏ ਨਰਿੰਦਰ ਮੋਦੀ ਦੇ ਵਿੱਚ ਕਿ ਉਹ ਪੁਤਿਨ ਨੂੰ ਕਾਲ ਲਾ ਕੇ ਕਵੇ ਵੀ ਤੂੰ ਬੰਦ ਕਰ ਜੰਗ। ਏਦਾਂ ਤਾਂ ਹੋਇਆ ਹੀ ਨਹੀਂ ਕਦੀ। ਪਹਿਲਾਂ ਜੰਗ ਚੱਲਦੀ ਦੇ ਵਿੱਚ ਦੋਨਾਂ ਮੁਲਕਾਂ 'ਚ ਜਾ ਕੇ ਮਿਲ ਕੇ ਆਏ ਆ, ਉਸ ਵੇਲੇ ਨਹੀਂ ਜੰਗ ਬੰਦ ਹੋਈ। ਹਾਲਾਂਕਿ ਗੋਦੀ ਮੀਡੀਆ ਉਸ ਵੇਲੇ ਦਿਖਾਉਂਦਾ ਸੀ ਕਿ ਲਓ ਜੀ ਮੋਦੀ ਹੋਰੀ ਜਾ ਰਹੇ, ਇਹਨਾਂ ਨੇ ਜੰਗ ਬੰਦ ਕਰਵਾ ਦੇਣੀ ਹੈ, ਪਰ ਉਹ ਇਹਨਾਂ ਨੂੰ ਜਾਣਦੇ ਤੱਕ ਨਹੀਂ ਕੌਣ ਨੇ ਇਹ, ਹਨਾ। ਹੁਣ ਆਹ ਜਿਹੜੀ ਭਾਰਤ ਪਾਕਿਸਤਾਨ ਜੰਗ ਲੱਗੀ ਆ, ਉਹਦੇ ਵਿੱਚ ਰਸ਼ੀਆ ਦਾ ਇੱਕ ਵੀ ਸਟੇਟਮੈਂਟ ਨਹੀਂ ਆਈ ਕਿ ਅਸੀਂ ਭਾਰਤ ਦੇ ਨਾਲ ਖੜੇ ਆ ਜਾਂ ਕੋਈ ਇਦਾਂ ਦੀ ਗੱਲਬਾਤ ਹੈਗੀ ਆ, ਸਾਨੂੰ ਸਿੰਪਥੀ ਹੈ ਜਿਹੜੇ ਛਿਆਲੀ ਬੰਦੇ ਮਰ ਗਏ ਜਾਂ ਜਿੱਦਾਂ ਛੱਬੀ ਬੰਦੇ ਮਰ ਗਏ। ਸੋ ਇਹ ਇਹ ਕਹਿਣ ਦਾ ਮਤਲਬ ਮੇਰੇ ਇਹ ਹੈ ਵੀ ਹੁਣ ਭਾਰਤ ਦੇ ਕਹਿਣ ਤੇ ਤੇ ਉਹ ਜੰਗ ਰੋਕਣੋਂ ਰਹੇ। ਚਾਈਨਾ ਜਿਹੜਾ ਹੈਗਾ ਉਹ ਆਪਣੇ ਆਪ ਦੇ ਵਿੱਚ ਹੀ ਅੱਜ ਇੱਕ ਵੱਡੀ ਪਾਵਰ ਹੈਗੀ ਆ, ਉਹ ਅਮਰੀਕਾ ਦੇ ਇਸ ਬਿਆਨ ਦੇ ਅੱਗੇ ਝੁਕੇਗਾ ਨਹੀਂ, ਤੇ ਉਹ ਅਮਰੀਕਾ ਦੇ NATO ਦੇ ਕਹਿਣ ਦੇ ਉੱਤੇ ਰਸ਼ੀਆ ਨੂੰ ਜਿਹੜਾ ਹੈਗਾ ਉਹ ਇਹ ਕਹਿਣ ਲਈ ਕਦੇ ਵੀ ਤਿਆਰ ਨਹੀਂ ਹੋਏਗਾ। ਹਾਂ, ਜੰਗ ਲੱਗ ਜਾਂਦੀ ਹੈ ਰਸ਼ੀਆ ਦੀ NATO ਦੇ ਨਾਲ, ਅਮਰੀਕਾ ਦੇ ਨਾਲ, ਤਾਂ ਉਸ ਵੇਲੇ ਚਾਈਨਾ ਸਿੱਧਾ ਸਿੱਧੇ ਨੰਗੇ ਧੜ ਆ ਕੇ ਰਸ਼ੀਆ ਦੇ ਨਾਲ ਖੜੇਗਾ। ਸੋ ਮਤਲਬ ਕਹਿਣ ਦਾ ਇਹ ਇਹ ਅੱਜ ਜੇ ਡਰ ਹੈਗਾ ਨਾ, ਮੈਂ ਤੁਹਾਨੂੰ ਸਹੀ ਗੱਲ ਦੱਸਣੀ ਚਾਹੁੰਦਾ। ਅਮਰੀਕਾ ਵੈਸੇ ਤਾਂ ਬੜੀ ਵੱਡੀ ਪਾਵਰ ਹੈ, ਆਪਾਂ ਦੇਖਦੇ ਹਾਂ ਵੀ ਬੜੇ ਮੁਲਕਾਂ ਦੇ ਵਿੱਚ ਇਹਨਾਂ ਦੇ ਮਿਲਟਰੀ ਬੇਸ ਨੇ, ਬੜੀ ਵੱਡੀ ਆਪਣੇ ਇਹਨਾਂ ਕੋਲ ਮਿਲਟਰੀ ਹੈਗੀ ਆ, ਇਕਵਿਪਮੈਂਟ ਹੈਗਾ, ਵੈਪਨਰੀ ਬਹੁਤ ਵੱਡੀ ਇਹਨਾਂ ਕੋਲ ਹੈਗੀ ਆ, ਪਰ ਉਹਦੇ ਨਾਲ ਨਾਲ ਕਿਤੇ ਨਾ ਕਿਤੇ ਅਮਰੀਕਾ ਜਿਹੜਾ ਹੈਗਾ ਉਹ ਖੌਫ ਖਾਂਦਾ ਇਹਨਾਂ ਦਾ ਜਿਹੜਾ ਚਾਈਨਾ ਤੇ ਰਸ਼ੀਆ ਦਾ, ਕਿਉਂਕਿ ਇਹ ਇਕੱਠੇ ਨੇ। ਇਹ ਜਦੋਂ ਵੀ ਕੋਈ ਗੱਲਬਾਤ ਹੁੰਦੀ ਇਹਨਾਂ ਨੇ ਇਕੱਠੇ ਹੋ ਜਾਣਾ ਲੜਨ ਵਾਸਤੇ। ਤੇ ਰਸ਼ੀਆ ਜਿਹੜਾ ਹੈਗਾ ਉਹ ਤਾਂ ਅੱਗੇ ਹੀ ਤਿਆਰ ਹੈ, ਉਹ ਕਹਿੰਦਾ ਵੀ ਕੋਈ ਚੱਕਰ ਹੀ ਨਹੀਂ। ਅਮਰੀਕਾ ਦੀਆਂ ਕਿੰਨੀਆਂ ਸਟੇਟਮੈਂਟਾਂ ਆ ਗਈਆਂ। ਹੁਣ ਡੋਨਲਡ ਟਰੰਪ ਨੇ ਪੰਜਾਹ ਦਿਨ ਦਾ ਟਾਈਮ ਦਿੱਤਾ ਰਸ਼ੀਆ ਨੂੰ ਜੰਗ ਰੋਕਣ ਦਾ। ਜੇ ਨਹੀਂ ਰੁਕਦੀ, ਉਸ ਤੋਂ ਬਾਅਦ ਕੀ ਹਾਲਾਤ ਹੋਣਗੇ? ਇਕੱਲੀਆਂ ਸੈਂਕਸ਼ਨਸ ਲੱਗਣਗੀਆਂ ਜਾਂ ਅਮਰੀਕਾ ਡਾਇਰੈਕਟਲੀ ਇਸ ਕਨਫਲਿਕਟ ਦੇ ਵਿੱਚ ਆਪਣਾ ਪੈਰ ਰੱਖੇਗਾ ਤੇ ਜੰਗ ਜਿਹੜੀ ਹੈ ਅਮਰੀਕਾ ਤੇ ਫਾਈਵ ਆਈਜ਼ ਦੇ ਨਾਲ ਲੱਗਦੀ ਹੈ ਰਸ਼ੀਆ ਦੀ ਜਾਂ ਨਹੀਂ, ਇਹ ਪੰਜਾਹ ਦਿਨ ਤੋਂ ਬਾਅਦ ਪਤਾ ਲੱਗੇਗਾ। ਪਰ ਪੰਜਾਹ ਦਿਨ ਦਿੱਤੇ ਗਏ ਨੇ ਰਸ਼ੀਆ ਨੂੰ। ਉਹਦੇ ਨਾਲ ਨਾਲ ਜਿਹੜੀ ਹੈ ਇਹਨਾਂ ਮੁਲਕਾਂ ਨੂੰ, ਜਿਹੜੇ ਉਹਨਾਂ ਦੇ ਐਲਾਈਜ਼ ਨੇ ਰਸ਼ੀਆ ਦੇ, ਉਹਨਾਂ ਨੂੰ ਵੀ ਵਾਰਨ ਕੀਤਾ ਗਿਆ। ਸੋ ਹੁਣ ਕਿਸ ਤਰੀਕੇ ਦੇ ਨਾਲ ਸਿੱਟੇ ਨਿਕਲਦੇ ਨੇ ਇਸ ਗੱਲ ਦੇ, ਜੇਕਰ India ਨਹੀਂ ਮਨਾਉਂਦਾ ਜਾਂ ਚਾਈਨਾ ਨਹੀਂ ਮਨਾਉਂਦਾ ਜਾਂ ਬ੍ਰਾਜ਼ੀਲ ਨਹੀਂ ਮਨਾਉਂਦਾ ਉਹਨੂੰ ਰੋਕਣ ਦੇ ਲਈ, ਤਾਂ ਫਿਰ India ਦੇ ਨਾਲ ਕੀ ਹੁੰਦਾ, ਇਹ ਸਮਾਂ ਦੱਸੇਗਾ। ਇਹ ਇਹ ਆਪਾਂ ਕਹੀਏ ਵੀ ਜਿਹੜਾ ਭਵਿੱਖ ਦੀ ਗੋਦ ਦੇ ਵਿੱਚ ਹੈਗਾ ਤੇ ਜਦੋਂ ਜਦੋਂ ਵੀ ਜੋ ਜੋ ਵੀ ਅਪਡੇਟ ਇਹਦੇ ਉੱਤੇ ਆਉਂਦੀ ਜਾਂਦੀ ਹੈ, ਆਪਾਂ ਤੁਹਾਨੂੰ ਸਾਰੀ ਗੱਲਬਾਤ ਉਹ ਦੱਸੀ ਜਾਵਾਂਗੇ।
ਹਾਂ ਜੀ ਦਲਜੀਤ ਸਿੰਘ ਜੀ, ਜਿੱਦਾਂ ਹੀ ਕਹ ਲਓ ਕਿ ਇਹ ਇਸ ਵਕਤ ਟਾਈਮ ਚੱਲਦਾ ਪਿਆ, ਜੇ ਆਪਾਂ ਪੂਰੇ ਇੰਟਰਨੈਸ਼ਨਲ ਬਿਹੇਵੀਅਰ ਦੀ ਗੱਲ ਕਰੀਏ ਤਾਂ ਹਰ ਉਹ ਅਪਡੇਟ ਆਪਣੇ ਦਰਸ਼ਕਾਂ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰਾਂਗੇ ਜੋ ਸਾਡੇ ਦਰਸ਼ਕਾਂ ਦੇ ਲਈ ਜਾਣਨੀ ਜ਼ਰੂਰੀ ਹੋ ਜਾਂਦੀ ਹੈ, ਜੋ ਉਹਨਾਂ ਦੀ ਜਾਣਕਾਰੀ ਵਿੱਚ ਵਾਧਾ ਕਰਦੀ ਹੈ, ਜਿਸ ਨੂੰ ਲੈ ਕੇ ਤੁਹਾਡਾ ਅਸੀਂ ਰੁਖ ਕਰਦੇ ਹੁੰਦੇ ਹਾਂ। ਤੁਹਾਡਾ ਤੁਹਾਨੂੰ ਲੜਾਉਂਦੇ ਲਈ ਆਪਣੇ ਵਿਚਾਰ ਜੋ ਨੇ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਤੁਹਾਡਾ ਵੀ ਤੇ ਸਾਰੇ ਸਾਡੇ ਦੇਖਣ ਵਾਲੇ ਦਰਸ਼ਕਾਂ ਦਾ ਸਭ ਦਾ ਦਿਲੋਂ ਧੰਨਵਾਦ ਜੀ।